ਕਮੀਆਂ ਲੱਖ ਹੋਣਗੀਆਂ। ਝੋਟਾ ਨਾ ਇਹੋ ਜਿਹੀਆਂ ਗੱਲਾਂ ਤੇ ਆ ਕੇ ਮੁੱਲ ਮੋੜ ਦਿੰਦਾ। ਜਿਹੜੇ ਕੰਮ ਨਾ ਇਹ ਇੱਥੇ ਕਰ ਜਾਂਦਾ ਨਾ, ਵੀਹ ਫੁੱਟਾ ਟਰਾਲਾ।
ਔਰ ਔਰ ਮੋਸ਼ਨ ਤਾਂ ਬਣਦਾ ਕਰ ਦਾ।
ਮੰਨਿਆ ਕਿ ਛੋਟੇ ਤੋਂ ਮੋਸ਼ਨ ਨਹੀਂ ਸੀ ਬਣਿਆ, ਪਰ ਫੇਰ ਵੀ ਜਿੱਥੇ ਟਰਾਲਾ ਕਿਤੇ ਐਂ ਜਮਾਂ ਰੁਕ ਜਾਂਦਾ ਨਾ, ਉੱਥੋਂ ਹਾਈ ਦੇ ਵਿੱਚ ਪੱਟ ਲੈਂਦਾ।
ਓਏ ਐ ਨਹੀਂ ਬਣਦਾ, ਰੋਕ ਰੋਕ ਕੇ। ਚੱਲ ਆਇਆ ਬੋ।
ਇਹਨਾਂ ਗੱਲਾਂ ਤੇ ਨਾ ਪੈਸੇ ਪੂਰੇ ਕਰ ਜਾਂਦਾ ਆਪਦੇ। ਨਜ਼ਾਰਾ ਲਿਆ ਦਿੰਦਾ ਯਾਰ, ਨਜ਼ਾਰਾ ਨਾ ਜਿਵੇਂ ਐਂ।
ਆ ਗਿਆ, ਆ ਗਿਆ।
ਤੇ ਆ ਜਾਓ, ਮਿਲਦੇ ਹਾਂ ਆਪਾਂ ਅੱਜ ਤੁਹਾਨੂੰ ਸਾਰੀ ਦਿਹਾੜੀ।
ਬ੍ਰੇਕਾਂ ਤੇ ਕਮਾਇਆ ਇਹਨੂੰ।
ਇਹ ਨਾ ਸਾਡੇ ਤੋਂ ਗਲਤੀ ਹੋ ਗਈ ਸੀ, ਮਿੱਟੀ ਪੈ ਗਈ ਇੱਥੇ ਚੀਕਣੀ ਤੇ ਟਰੈਕਟਰ ਨਾ ਗ੍ਰਿਪ ਨਹੀਂ ਸੀ ਬਣਦਾ ਟਾਇਰਾਂ ਦਾ। ਉੱਦਾਂ ਦਾ ਚੱਲ ਟਰਾਲਾ ਖਿੱਚ ਜਾਂਦਾ, ਉਹ ਟਾਇਰ ਟਾਇਰ ਸਲਿੱਪ ਕੱਢ ਜਾਂਦੇ ਸੀਗੇ ਉੱਪਰ ਉੱਪਰ।
ਉਹ ਟਰੈਕਟਰ ਐਨ ਘੁਮਾ ਲਾ, ਫੁੱਲ ਵੱਢਦਾ।
ਜਿੰਨੇ ਚਿਰ ਨੂੰ ਮਤਲਬ ਟਰੈਕਟਰ ਐਨ ਓਕੇ ਜੇ ਕੰਮ ਹੁੰਦਾ ਸੀਗਾ, ਟਰੈਕਟਰ ਬੈਕ ਮੁੜ ਮੁੜ ਜਾਂਦੇ, ਤੁਹਾਨੂੰ ਪਤਾ ਟੇਢੇ ਟੂਢੇ ਹੋ ਜਾਂਦੇ ਆ ਨਾ, ਮਤਲਬ ਸਾਈਡ ਨੂੰ ਟਰਾਲੀ ਚਲੀ ਜਾਂਦੀ। ਇੱਕ ਟਰਾਲੀ ਲੰਬੀ ਬਹੁਤ ਆ, ਲੰਬੀ ਟਰਾਲੀ ਤੇ ਨਾ ਬੈਲੈਂਸ ਬਣਾਉਣਾ ਬਹੁਤ ਔਖਾ। ਉਹ ਕਦੇ ਸੱਪ ਜਿਹਾ ਨੂੰ ਇੱਧਰ ਨੂੰ ਚਲੇ ਜਾਂਦੀ ਆ, ਕਦੇ ਇੱਧਰ ਨੂੰ ਚਲੇ ਜਾਂਦੀ ਆ।
ਆ ਗਿਆ, ਆ ਗਿਆ ਸੀਗਾ।
ਜ਼ੋਰ ਤਾਂ ਬੜਾ ਲਾਇਆ ਛੋਟੇ ਨੇ ਇਹਦੇ, ਪਰ ਨਾ ਫਿਰ ਅਸੀਂ ਅੱਕ ਹਾਰ ਕੇ ਇੱਕ ਵਾਰੀ ਡਿਸੀਜਨ ਲਿਆ ਵੀ ਇਹਨੂੰ ਰੋਕ ਦਈਏ। ਆਲੂਆਂ ਦਾ ਕੰਮ ਨਾ ਨਿਬੜ ਹੀ ਚੱਲਿਆ, ਮਤਲਬ ਛੇ ਕਿੱਲਿਆਂ ਵਾਲਾ ਟੱਕ ਤਾਂ ਨਿਬੜ ਚੱਲਿਆ, ਬਾਕੀ ਚਲੋ ਹਲੇ ਪਏ ਆ। ਤੇ ਮੈਂ ਤੁਹਾਨੂੰ ਟਰੈਕਟਰ ਦਿਖਾਉਣਾ ਸੀ, ਟਰੈਕਟਰ ਦੇਖਿਓ ਪਿਛਲੇ ਟਾਇਰ। ਇਹ ਵੀ ਨਾ ਯਾਰ ਮੈਨੂੰ ਇੱਕ ਸਲਾਹ ਜਾਂ ਰਾਏ ਦਿਓ ਮੇਰੇ ਵੀਰ, ਵੀ ਟਰੈਕਟਰ ਜਦੋਂ ਆਪਾਂ ਛੋਟੇ ਟਾਇਰ ਪਾਉਣੇ ਆ ਹਨਾ, ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਦੋਂ ਆਪਾਂ ਛੋਟੇ ਟਾਇਰ ਪਾਉਣੇ ਆ ਟਰੈਕਟਰ ਨੂੰ, ਮੇਰੇ ਹਿਸਾਬ ਨਾਲ ਯਾਰ ਟਰੈਕਟਰ ਪਿੱਛੋਂ ਨੀਵਾਂ ਨਹੀਂ ਹੋਣਾ ਚਾਹੀਦਾ ਹਨਾ, ਕਿਉਂਕਿ ਇੱਕ ਤਾਂ ਸਾਰਾ ਤੇਲ ਪਿੱਛੇ ਚਲੇ ਜਾਂਦਾ, ਪੀਟੀਓ ਨੇ ਚੱਲਣਾ ਹੁੰਦਾ ਹਨਾ। ਵੀ ਜਿਹੜੀਆਂ ਆਪਾਂ ਸਟਿੱਪਣੀਆਂ ਲਾਉਣੇ ਆ, ਚਲੋ ਆਪੋ ਆਪਣਾ ਤਜਰਬਾ ਹੁੰਦਾ, ਮੈਂ ਕਿਸੇ ਨੂੰ ਉਹ ਨਹੀਂ ਕਹਿੰਦਾ, ਆਪਾਂ ਵੀ ਪੈਸਿਆਂ ਕਰਕੇ ਇਹ ਟਾਇਰ ਪਾਏ ਆ, ਕਿਉਂਕਿ ਹੱਥ ਟਾਈਟ ਹੁੰਦਾ ਤੇ ਉਦੋਂ ਆਪਾਂ ਕਹਿੰਦੇ ਚਲੋ ਕੰਮ ਚੱਲਦਾ ਹੋ ਜਾਏ ਯਾਰ ਇੱਕ ਵਾਰੀ। ਤੇ ਕਿਉਂਕਿ ਜੇ ਰੁਪਈਏ ਹੋਣ ਤੇ ਦਿਮਾਗ ਤਾਂ ਸਾਰਿਆਂ ਦੇ ਚੱਲਦੇ ਆ। ਮੇਰੇ ਕਹਿਣ ਦਾ ਮਤਲਬ ਇਹ ਆ, ਆਹ ਦੇਖਿਓ ਹੁਣ ਟਰੈਕਟਰ ਨਾਲ ਪਿੱਛੋਂ ਨੀਵਾਂ ਕਿੰਨਾ ਤੇ ਪੀਟੀਓ ਚੱਲਦੀ ਪਈ ਇਹਦੀ, ਤੇ ਪੀਟੀਓ ਚੱਲਦੀ ਤੇ ਸਾਰਾ ਤੇਲ ਪਿੱਛੇ ਹੁੰਦਾ ਤੇ ਪੀਟੀਓ ਦੀ ਸੀਲ ਲੀਕ ਹੋਣ ਦਾ ਡਰ ਰਹਿੰਦਾ ਹਨਾ। ਯਾਰ ਸਾਡੇ ਤਾਂ ਨਾ ਸਾਰੇ ਆਲੂ ਪੱਟੇ ਚੱਲੇ ਆ ਤੇ ਐਤਕੀ ਸਾਡੀ ਨਾ ਤਾਂ ਮਸ਼ੀਨ ਸੈੱਟ ਚੱਲੀ ਆ, ਸਵਾਦ ਹੀ ਨਹੀਂ ਆਇਆ। ਮੈਂ ਤਾਂਹੀਏ ਦੋ ਤਿੰਨ ਦਿਨ ਨਾ ਵਲੌਗ ਸ਼ੂਟ ਹੀ ਨਹੀਂ ਕੀਤਾ ਇਸੇ ਚੱਕਰ 'ਚ ਹੀ। ਆਹ ਦੇਖ ਲਓ ਹੁਣ ਵੀ ਮਗਰਲਾ ਰੂਲਾ ਤੇ ਆਲੂ ਸਾਈਡ ਤੇ ਖਾਲੀ 'ਚ ਸੁੱਟੀ ਜਾਂਦੀ ਆ। ਅੱਧੇ ਆਲੂ ਸਾਡੇ ਐਂ ਹੀ ਖਰਾਬ ਗਏ ਆ, ਨਿਕਲੇ ਹੀ ਨਹੀਂ ਵੱਟਾਂ 'ਚੋਂ, ਕਿਉਂਕਿ ਅਗਲੇ ਪਾਸੇ ਮਿੱਟੀ ਜੁੜ ਜਾਂਦੀ ਆ ਇਹਦੇ ਤੇ ਫਿਰ ਨਾ ਸਾਲਾ ਸਵਾਦ ਜਿਹਾ ਨਹੀਂ ਆਉਂਦਾ ਕੰਮ ਕਰਨ ਦਾ। ਆਹ ਦੇਖਿਓ ਮਗਰ ਤੁਹਾਨੂੰ ਦੀਦਾ ਜਾਣਾ ਰੂਲਾ, ਸਾਰੀ ਮਿੱਟੀ ਉਵੇਂ ਹੀ ਰੱਖੀ ਆ। ਤੇ ਪਤਾ ਨਹੀਂ ਯਾਰ ਕੀ ਬਣਿਆ ਕੀ ਪਟਾ ਚੇਂਜ ਕੀਤਾ ਇਹਦਾ, ਪਤਾ ਨਹੀਂ ਜਾਂ ਤਾਂ ਪਟਾ ਨਹੀਂ ਸੈੱਟ ਆਇਆ, ਕੀ ਗੱਲ ਬਣੀ ਏ ਕੀ ਨਹੀਂ ਬਣੀ, ਸਾਡੇ ਤਾਂ ਸਮਝੋਂ ਬਾਹਰ ਹੋਈ ਪਈ ਗੱਲ। ਅਸੀਂ ਤਾਂ ਨਾ ਆਹ ਛੇ ਕਿੱਲੇ ਸਾਰੇ ਪੱਟ ਲਏ ਆਵੇ, ਮਤਲਬ ਅੱਜ ਦੀ ਦਿਹਾੜੀ ਚ ਐਨ ਓਕੇ ਹੋਏ ਨਾ ਛੇ ਕਿੱਲਿਆਂ ਦਾ ਘੇਰਾ। ਉਹ ਪਰੇ ਲੇਬਰ ਲੱਗੀ ਚਾਹ ਪਾਣੀ ਪੀਂਦੀ ਪਈ ਆ, ਵੀ ਛੇ ਕਿੱਲੇ ਡਨ ਹੋ ਜਾਣੇ ਆ। ਤੇ ਪਰ ਸਾਨੂੰ ਨਹੀਂ ਇਹਦਾ ਹਿਸਾਬ ਕਿਤਾਬ ਜਿਹਾ ਸੈੱਟ ਆਇਆ ਵੀ ਕੀ ਗੱਲ ਬਣੀ ਇਹਨੂੰ। ਇਹ ਵੀ ਜੇ ਕਿਸੇ ਵੀਰ ਨੂੰ ਸਮਝ ਹੋਈ ਤਾਂ ਦੱਸਿਓ ਯਾਰ ਵੀ ਕੀ ਗੱਲ ਹੋਏਗੀ, ਵੀ ਇਹ ਕਾਹਤੋਂ ਨਹੀਂ ਸੈੱਟ ਚੱਲੀ। ਮੈਨੂੰ ਤਾਂ ਜਿੰਨਾ ਕੁ ਪਤਾ ਲੱਗਾ ਆਈਡੀਆ ਜਿਹਾ ਵੀ ਇਹਦਾ ਨਾ ਆਹ ਪਟਾ ਨਹੀਂ ਗੁਣੀਏ 'ਚ ਹੈਗਾ, ਇਹ ਇੱਕੋ ਜਿਹੀ ਮਿੱਟੀ ਨਹੀਂ ਖਿੱਚਦਾ ਵੀ ਸਹੀ ਤਰੀਕੇ ਨਾਲ। ਆਵੇ ਹੁਣ ਨਾ ਮਸ਼ੀਨ ਰੋਕੀ ਆ, ਆ ਵੀਰ ਨਾ ਹਰੇਕ ਗੇੜੇ ਬਸ ਮਸ਼ੀਨ ਦੀ ਸਾਫ਼ ਸਫਾਈ ਇਹਨੇ ਕਰਨੀ ਆ, ਤੇ ਪਰ ਤਾਂ ਵੀ ਨਹੀਂ ਸੈੱਟ। ਮੈਂ ਦੱਸਾਂ ਕਿਉਂ ਕਿਹਾ ਵੀ ਗੁਣੀਏ 'ਚ ਨਹੀਂ। ਆਹ ਦੇਖਿਆ ਜੀ, ਇੱਧਰਲੀ ਸਾਈਡ ਇਹਦੇ ਪੈ ਜਾਂਦੀਆਂ ਨੇ ਦੋ ਉਂਗਲਾਂ, ਦੋ ਦੀਆਂ ਵੀ ਤਿੰਨ ਹੀ ਚਲੇ ਜਾਂਦੀਆਂ, ਤੇ ਇੱਧਰ ਪਟਾ ਚੱਲਦਾ ਜਮਾਂ ਨਾਲ। ਜਾਂ ਤਾਂ ਇਹ ਚੱਕਰ ਹੋ ਸਕਦਾ ਹਨਾ। ਹੁਣ ਸਮਝੋ ਜੇ ਬਾਹਰ ਆ ਕੰਮ ਵੀ ਆਪਾਂ ਚੇਂਜ ਇਹਦਾ ਇਕੱਲਾ ਪਟਾ ਹੀ ਕੀਤਾ ਤੇ ਉਦੋਂ ਬਾਅਦ ਇਹ ਸੈੱਟ ਨਹੀਂ ਚੱਲੀ। ਪਤਾ ਨਹੀਂ ਇਹਨੂੰ ਕੀ ਗੱਲ ਬਣੀ ਕੀ ਨਹੀਂ। ਰੂਲਾ ਵੀ ਆਵੇ ਵੀਰ ਹਰ ਇੱਕ ਗੇੜੇ ਪੂਰਾ ਸਾਫ਼ ਕਰਕੇ ਇਹਨੇ ਫੇਰ ਤੋਰਨਾ ਦਾ। ਬੈਲਟਾਂ ਵੀ ਪੂਰੀਆਂ ਟਾਈਟ ਆ, ਇਹ ਨਹੀਂ ਹੈਗਾ ਵੀ ਬੈਲਟਾਂ ਨਹੀਂ ਆ ਟਾਈਟ, ਪਰ ਪਤਾ ਨਹੀਂ ਯਾਰ ਸਾਡੇ ਸਮਝੋ ਐਤਕੀ ਗੱਲ ਬਾਹਰ ਆ ਵੀ ਇਹਨੂੰ ਭੈੜੀ ਹਣੀ ਨੂੰ ਹੋਇਆ ਕੀ। ਇਹ ਦੋਵੇਂ ਪਾਸੇ ਐਨ ਫੁੱਲ ਟਾਈਟ ਆ ਬੈਲਟਾਂ। ਤੇ ਆਪਾਂ ਗੱਲ ਕਰਦੇ ਸੀ ਟਰੈਕਟਰ ਨੀਵੇਂ ਦੀ, ਵੀ ਜੇ ਕਿਸੇ ਵੀਰ ਦਾ ਹੱਥ ਪੈਂਦਾ ਹਨਾ, ਗੱਲ ਤਾਂ ਫਿਰ ਜ਼ਿਮੀਂਦਾਰੀ ਦਾ ਸਿਸਟਮ ਉਹ ਆ ਜਾਂਦਾ ਵੀ ਜੇਬ 'ਚ ਰੁਪਈਏ ਹੋਣ ਤੇ ਕਿਹਦਾ ਜੀ ਕਰਦਾ ਹਨਾ। ਆਪਾਂ ਵੀ ਚਲੋ ਟਾਈਮ ਸਾਰਿਆ ਸੀ ਉਦੋਂ ਤੇ, ਪਰ ਇਹਨਾਂ ਵੀ ਕੰਮ ਇਹ ਵਧੀਆ ਦਿੱਤੇ ਕਰਮਾਂ ਵਾਲੇ ਟਾਇਰ ਆਪਾਂ ਨੂੰ ਉਦੋਂ ਰਿਮਾਂ ਸਣੇ ਅਠਾਰਾਂ ਹਜ਼ਾਰ ਰੁਪਏ ਦੇ ਮਿਲ ਗਏ ਸੀਗੇ, ਤੇ ਅਠਾਰਾਂ ਹਜ਼ਾਰ ਰੁਪਏ 'ਚ ਮਾੜਾ ਵੀ ਕੋਈ ਨਹੀਂ, ਪੌਣੇ ਤਾਂ ਚਾਰ ਦਿਨ ਹੁੰਦੇ। ਬਸ ਇੰਨੀ ਕੁ ਦਿੱਕਤ ਆਉਂਦੀ ਯਾਰ, ਇੱਕ ਤਾਂ ਟਰੈਕਟਰ ਬੈਲੈਂਸ 'ਚ ਨਹੀਂ ਰਹਿੰਦਾ ਹਨਾ, ਵੀ ਟਰੈਕਟਰ ਜਿਵੇਂ ਹੁਣ ਲਾ ਲਓ ਜੇ ਬਰਾਬਰ ਤੇ ਹੋਵੇ ਟਰੈਕਟਰ, ਜਿਵੇਂ ਪਿੱਛੋਂ ਉੱਚਾ ਹੋਵੇ, ਫਿਰ ਇਹ ਸਾਰੇ ਕੰਮ ਕਰੀ ਜਾਂਦਾ ਇੱਕ ਹਿਸਾਬ ਦੇ, ਟਰਾਲੀ ਟਰੂਲੀ ਦਾ ਇੱਧਰ ਉੱਧਰ ਹਨਾ। ਹੁਣ ਇਹ ਉਹ ਕੰਮ ਨਹੀਂ ਕਰਦਾ, ਹੁਣ ਇਹ ਇਕੱਲੇ ਇਹਨੇ ਆਲੂ ਪੱਟਣੇ ਆ ਤੇ ਆਲੂ ਪੱਟ ਕੇ ਹਿਸਾਬ ਕਿਤਾਬ ਫੇਰ ਓਕੇ। ਮੈਂ ਬਸ ਤੁਹਾਨੂੰ ਦੱਸੀ ਨਾ ਆਵੇ, ਜਿਵੇਂ ਹੁਣ ਆ ਵੇਖਿਓ ਸਾਈਡ ਤੇ ਆਲੂ ਸੁੱਟੀ ਜਾਂਦੀ ਨਾ ਆਵੇ। ਇਹ ਹੁਣ ਲੇਬਰ ਵਿਚਾਰੀ ਦਾ ਵੀ ਨਹੀਂ ਕਸੂਰ, ਅੱਧੇ ਕੁ ਤਾਂ ਉਹਨਾਂ ਦੇ ਹੱਥ 'ਚ ਆ ਜਾਂਦੇ ਆ ਤੇ ਅੱਧੇ ਕੁ ਉਹਨਾਂ ਵਿਚਾਰਿਆਂ ਤੋਂ ਛੁੱਟ ਜਾਂਦੇ ਆ, ਫਿਰ ਹੁਣ ਉਹ ਕੀ ਕਰਨ ਉਹ। ਪਰ ਐਤਕੀ ਨਾ ਚਲੋ ਹਲ ਮਾਰਿਆਂ ਤੇ ਨਿਕਲ ਆਉਣਗੇ, ਦਿਲ ਜਿਹਾ ਖੁਸ਼ ਨਹੀਂ ਹੋਇਆ ਮੈਂ ਤਾਂ ਕਰਕੇ ਇਸ ਵਾਰੀ ਨਾ, ਨਹੀਂ ਤੇ ਅੱਗੇ ਆਪਾਂ ਚਲੋ ਬਾਬੇ ਦੀ ਮਿਹਰ ਨਾਲ ਵੀਡੀਓ ਸ਼ੂਟ ਕਰੀ ਦੀ ਹੋਈ ਆ ਕੰਮ ਧੰਦੇ ਦੀ, ਇਸ ਵਾਰੀ ਨਾ ਸਵਾਦ ਜਿਹਾ ਨਹੀਂ ਆਇਆ ਕੰਮ ਵੀ ਚੱਲਿਆ ਕਿਵੇਂ, ਮੂਡ ਆਫ ਹੀ ਰਿਹਾ ਇਹਦੇ ਵੱਲੋਂ ਤਾਂ ਕੰਮ ਨਾ। ਆਹ ਦੇਖੋ ਜਿਵੇਂ ਆਵੇ ਵਿੱਚ ਨੱਪੇ ਆ ਨਾ ਆਲੂ, ਆਹ ਦੇਖਿਓ ਹੁਣ ਇੱਥੇ ਦਿਖਦੇ ਨਹੀਂ ਆਵੇ ਤੁਹਾਨੂੰ, ਆਹ ਮੈਂ ਦਿਖਾਉਣਾ, ਆਹ ਦੇ ਆਹ ਆਲੂ ਆ ਦੇ ਏਦਾਂ ਸਾਈਡ ਤੇ ਆਲੂ ਵਿੱਚ ਰਹਿ ਜਾਂਦੇ ਮਿੱਟੀ ਦੇ। ਚਲੋ ਹਲ ਮਾਰਿਆ ਨਿਕਲ ਆਉਣਗੇ, ਪਰ ਫਿਰ ਵੀ ਉਹਨਾਂ ਆਲੂ ਚੱਕ ਨਹੀਂ ਹੋਣਾ ਹਨਾ, ਜਿੰਨਾ ਆਪਾਂ ਵੀ ਬੰਦਾ ਕਹਿ ਦਿੰਦਾ ਵੀ ਕਜਾ ਹੋਣਾ ਆਵੇ ਉੱਪਰ ਪਏ ਆਏ ਸਾਰੇ ਆਪਾਂ ਚੱਕ ਲੈਣੇ ਹਨਾ। ਗੱਲ ਜੀ ਸਾਰੇ ਵੀਰ ਸਮਝ ਹੀ ਸਕਦੇ ਆ ਵੀ ਜ਼ਿਮੀਦਾਰ ਵੀਰ ਦਾ ਤਾਂ ਜਦੋਂ ਆਪਾਂ ਫਸਲ ਵੱਢਦੇ ਆ ਕਰਦੇ ਆ, ਮਾੜਾ ਜਿਹਾ ਵੀ ਨੁਕਸਾਨ ਹੋਵੇ ਤਾਂ ਦਿਲ ਦੁਖਦਾ ਰਹਿੰਦਾ। ਬਾਕੀ ਮਸ਼ੀਨ ਆਪਣੀ ਜਮਾਂ ਨਵੀਂ ਆ, ਆਪਾਂ ਬ੍ਰਾਂਡ ਨਿਊ ਲਿਆਂਦੀ ਸੀ ਐਨ ਪੂਰੀ ਟਨਾ ਟਨ। ਤੇ ਬਸ ਇਹਦਾ ਪਟਾ ਇਹਨੇ ਅੱਸੀ ਕਿੱਲੇ ਪੱਟੇ ਸੀ ਤੇ ਪਟਾ ਇਹਦਾ ਟੁੱਟ ਗਿਆ ਸੀ, ਤੇ ਫਿਰ ਆਪਾਂ ਚੇਂਜ ਕਰ ਦਿੱਤੀ, ਮਤਲਬ ਇਹਦਾ ਪਟਾ ਚੇਂਜ ਕਰ ਦਿੱਤਾ ਸੀ। ਆਪਾਂ ਤਾਂ ਜਾਲ ਸਣੇ ਨਵਾਂ ਪਾਤਾ, ਪਰ ਤਾਂ ਵੀ ਯਾਰ ਪਤਾ ਨਹੀਂ ਕੀ ਗੱਲ ਬਣੀ ਪਤੰਦਰ ਦੀ। ਇੱਕ ਮੇਰਾ ਵੀਰ ਆਹ ਜ਼ਰੂਰ ਦੱਸਿਓ, ਆਹ ਤੇ ਅਨਾੜ ਆਲੂ ਸਾਈਡ ਤੇ ਰਹਿ ਗਿਆ, ਅੱਧਾ ਕੁ ਮਲਿਆ ਜਾਣਾ, ਅੱਧਾ ਕੰਮ ਇਹਨੇ ਐ ਖਰਾਬ ਖਰੂਬ ਕਰ ਦੇਣਾ। ਚਲੋ ਤੇ ਬਾਕੀ ਮੇਰੇ ਵੀਰ ਦੱਸਿਓ ਤੁਸੀਂ ਵੀ ਆਹ ਜਿਹੜੇ ਟਰੈਕਟਰ ਜੇ ਆਪਾਂ ਜ਼ਿਆਦਾ ਪਿੱਛੋਂ ਨੀਵਾਂ ਚਲਾਉਣੇ ਆ ਤੇ ਉਹਦੀ ਸੀਲ ਲੀਕ ਹੋਣ ਦਾ ਡਰ ਹੁੰਦਾ ਕਿ ਨਹੀਂ ਹੁੰਦਾ? ਕਿਉਂਕਿ ਨਾ ਜਦੋਂ ਇੱਕ ਵਾਰੀ ਸੀਲ ਪਾਉਣੀ ਸੀਗੀ ਉਦੋਂ ਮੈਨੂੰ ਜੋਧੇ ਵੀਰੇ ਨੇ ਦੱਸਿਆ ਸੀ ਵੀ ਜਦੋਂ ਟਰੈਕਟਰ ਪਿੱਛੋਂ ਨੀਵਾਂ ਚੱਲਦਾ ਨਾ ਉਦੋਂ ਪੀਟੀਓ ਵਾਲੀ ਸੀਲ ਇਹਦੀ ਜਲਦੀ ਲੀਕ ਹੋ ਜਾਂਦੀ। ਮੈਂ ਤਾਂ ਕਰਕੇ ਤੁਹਾਡੇ ਨਾਲ ਇਹ ਗੱਲ ਸ਼ੇਅਰ ਕੀਤੀ ਸੀ ਵੀ ਜੇ ਤਾਂ ਜ਼ਿਆਦਾ ਭਾਰੀ ਕੰਮ ਕਰਨਾ ਹੋਵੇ ਹਨਾ, ਫਿਰ ਸੀਲ ਲੀਕ ਹੋਣ ਦਾ ਡਰ ਰਹਿੰਦਾ। ਬਾਕੀ ਆਪਣੇ ਉਧਰਲੇ ਦੋ ਕਿੱਲੇ ਤੇ ਉਹ ਪਿਛਲੇ ਦੋ ਕਿੱਲੇ, ਉਹ ਸੌਰੀ ਆਹ ਚਾਰ ਕਿੱਲੇ ਤੇ ਉਧਰਲੇ ਦੋ ਕਿੱਲੇ, ਛੇ ਕੁ ਕਿੱਲੇ ਬਾਅਦ ਚੋਂ ਰਹਿ ਗਏ ਹੋਰ। ਉਹ ਇੱਕ ਵਾਰੀ ਆਪਾਂ ਰੋਕ ਕੇ ਪੱਟਾਂਗੇ। ਪਰ ਹੁਣ ਜਦੋਂ ਆਪਾਂ ਆਹ ਜਿਹੜੇ ਸਾਰੇ ਪੱਟ ਲਏ ਨਾ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮਸ਼ੀਨ ਹੀ ਲੋਡ ਕਰਨੀ ਆ। ਅੱਗੇ ਤੁਹਾਨੂੰ ਦੱਸਿਆ ਵੀ ਗੱਲ ਨਹੀਂ ਬਣਦੀ ਜਦੋਂ ਕੰਮ ਨਾ ਨਾ ਸਵਾਦ ਨਾ ਚੱਲੇ, ਫਿਰ ਤਾਂ ਖੇਜ ਹੀ ਚੜੀ ਜਾਂਦੀ ਹੁੰਦੀ ਵੀ ਇਹ ਸਾਲਾ ਬਣਦਾ ਕੀ ਆ। ਤੇ ਟਰੈਕਟਰ ਦਾ ਮੈਂ ਤੇਲ ਤੁਹਾਨੂੰ ਦਿਖਾਉਣਾ, ਜਿੱਦੇ ਆਪਾਂ ਛੇਆਂ ਕਿੱਲਿਆਂ 'ਚ ਕੰਮ ਸ਼ੁਰੂ ਕਰਿਆ ਸੀ ਤੇ ਉਹਦੇ ਦੀ ਟੈਂਕੀ ਫੁੱਲ ਕਰੀ ਸੀ, ਮੈਂ ਦਿਖਾ ਦਿੰਦਾ ਤੁਹਾਨੂੰ। ਆ ਰਹੀ, ਮਤਲਬ ਅੱਧ ਤੋਂ ਥੱਲੇ ਚਲੇ ਗਈ ਆ ਸੂਈ ਤੇ ਤੇਲ ਹਲੇ ਵਾਧੂ ਹੈਗਾ। ਆ ਦੇਖੋ ਜਿਵੇਂ ਆ ਮੈਂ ਵਾਰ-ਵਾਰ ਤੁਹਾਨੂੰ ਦਿਖਾਈ ਨਾ, ਆਹ ਦੇਖੀ ਆਹ ਜਿਹੜੇ ਇਹ ਆਲੂ ਜਿਹੜੇ ਆਪਾਂ ਨੂੰ ਦਿਖਦੇ ਆ ਉਹਨੇ ਕਾ ਮਿੱਟੀ ਦੇ ਵਿੱਚ ਬਹੁਤ ਰਹਿ ਜਾਂਦੇ ਆ। ਦੇਖਿਓ ਜਦੋਂ ਐਤਕੀ ਹਲ ਮਾਰੇ ਨਾ ਬਹੁਤ ਆਲੂ ਰਹਿਣਗੇ।
ਬਾਕੀ ਬੰਦਾ ਸਾਡਾ ਘੈਂਟ ਆ, ਠੰਡੇ ਸੁਭਾਅ ਦਾ, ਕਾਹਲੀ ਕੂਲੀ ਨਹੀਂ ਕਰਦਾ। ਕੰਮ ਚੱਲਦਾ ਵੀ ਆਲੂਆਂ ਦਾ ਠੰਡੇ ਸੁਭਾਅ ਨਾਲ ਹੀ ਆ। ਜਦੋਂ ਬੰਦਾ ਕਾਹਲੀ ਕਰਦਾ ਨਾ, ਉਦੋਂ ਨਹੀਂ ਸਵਾਦ ਜਿਹਾ ਆਉਂਦਾ। ਇੱਕ ਤਾਂ ਮਸ਼ੀਨ ਨਹੀਂ ਲੋਟ, ਤੇ ਉੱਤੋਂ ਬੰਦਾ ਕਾਹਲੀ ਕਰੀ ਤੇ ਉਵੇਂ ਖਿੱਚਦਾ ਜਿਹਾ ਰਹਿੰਦਾ ਹਨਾ। ਆਹ ਦੇਖਿਓ ਹੁਣ, ਆਹ ਸਾਈਡ ਤੇ ਜਿਹੜੀ ਖਾਲੀ ਆ, ਇੱਥੇ ਤੁਹਾਨੂੰ ਕੋਈ ਆਲੂ ਨਹੀਂ ਦਿਸਦਾ। ਮੈਂ ਤੁਹਾਨੂੰ ਕੱਢ ਕੇ ਦਿਖਾਉਣਾ, ਇੱਥੇ ਆਲੂ ਹੈਗੇ ਆ, ਕਿਉਂਕਿ ਹੁਣ ਲੇਬਰ ਵਿਚਾਰੀ ਨੇ ਇੰਨਾ ਥੋੜੀ ਹੱਥ ਮਾਰਨਾ। ਆਹ ਦੇਖਿਆ ਜੀ, ਹੁਣ ਆ ਰਿਹਾ ਇੱਥੇ ਸਾਰੇ ਐ ਐ ਸਾਰੇ ਇੱਥੇ ਆਲੂ ਰਹਿ ਜਾਂਦੇ। ਆ ਵੇ ਆ ਕਿੱਡੇ ਕਿੱਡੇ ਆਲੂ ਆ, ਇਹਨਾਂ ਸਾਰੀ ਖਾਲੀ 'ਚ ਸਾਈਡਾਂ ਤੇ ਆਲੂ ਰਹਿ ਜਾਂਦੇ ਆ, ਤੇ ਇੰਨੇ ਹਲ ਮਾਰ ਕੇ ਵੀ ਨਹੀਂ ਚੱਕੇ ਜਾਣੇ। ਐਤਕੀ ਤਾਂ ਨਾ ਕੰਮ ਸਾਡਾ ਥੋੜਾ ਜਿਹਾ ਹੋ ਹੀ ਗਿਆ ਗਲਤ, ਚੱਲ ਕੋਈ ਨਹੀਂ, ਪਰ ਫਿਰ ਵੀ ਹਲ ਮਾਰਿਆ ਸੀ, ਕਰ ਲੈਣਾ ਕੰਮ ਜਾਂ ਲੋਟ, ਕਿਉਂਕਿ ਹੁਣ ਛੱਡ ਤਾਂ ਸਕਦੇ ਨਹੀਂ। ਸੀਜ਼ਨ ਦੇ ਵਿੱਚ ਐਂ ਤਾਂ ਹੁੰਦਾ ਨਹੀਂ ਆਪਣੇ ਜ਼ਿਮੀਂਦਾਰ ਵੀਰਾਂ ਕੋਲੇ ਹਨਾ ਇੰਪਲੀਮੈਂਟ ਸੰਦ ਓਨੇ ਕੁ ਹੁੰਦੇ ਆ ਵੀ ਕਿਸੇ ਦਾ ਆਪਾਂ ਫੜ ਵੀ ਨਹੀਂ ਸਕਦੇ। ਵੀ ਸਾਰੇ ਵੀਰਾਂ ਨੇ ਮਸ਼ੀਨਾਂ ਆਪੋ ਆਪਣੇ ਕੰਮੀ ਲੱਗੀਆਂ, ਆਲੂ ਪੱਟਦੇ ਪਏ ਵੀਰ ਭਰਾ ਸਾਰੇ। ਤੇ ਇੱਕ ਦਿਨ ਇੱਕ ਵੀਰ ਨਾਲ ਗੱਲ ਹੋਈ ਸੀ ਟਰੈਕਟਰ ਅੱਗੋਂ ਹੌਲੇ ਦਾ, ਆਪਣੇ ਟਰੈਕਟਰ ਅੱਗੇ ਤਾਂ ਜਮਾਂ ਹੀ ਨਹੀਂ ਨਾ ਵੇਟ ਵੂਟ ਹੈਗਾ, ਜਮਾਂ ਹੀ ਨਹੀਂ। ਫਿਰ ਐ ਮੋੜਨਾ ਸੌਖਾ, ਬ੍ਰੇਕ ਲਾ ਕੇ ਨਜ਼ਾਰੇ ਨਾਲ ਆਵੇ ਹੁਣ, ਨਹੀਂ ਤੇ ਇਹਨੇ ਅਗਲੀਆਂ ਖਾਲੀਆਂ ਮਸਲ ਦੇਣੀਆਂ ਸੀ। ਆ ਦੇਖਿਆ ਹੁਣ ਆਰਾਮ ਨਾਲ ਅਗਲੇ ਟਾਇਰ ਸਿੱਧੇ ਵਿੱਚ ਆ ਗਏ ਨਾ, ਇਹ ਨਹੀਂ ਕੋਈ ਟੈਨਸ਼ਨ ਹੁੰਦੀ ਵੀ ਮਸਲਦਾ ਨਹੀਂ ਖਾਲੀ ਨੂੰ। ਬਾਬਾ ਜੀ ਦੀ ਮਿਹਰ ਨਾਲ ਨਾ ਆਲੂਆਂ ਦਾ ਕੰਮ ਆ ਛੇ ਕਿੱਲਿਆਂ 'ਚ ਤਾਂ ਓਕੇ ਹੋ ਗਿਆ। ਲਓ ਜੀ, ਹੁਣ ਮਸ਼ੀਨ ਕੱਢ ਕੇ ਤੇ ਆਪਾਂ ਹਲ ਪਾਵਾਂਗੇ ਮਗਰ, ਹਲ ਪਾ ਕੇ ਤੇ ਮਾੜੇ ਮਾੜੇ ਲਾ ਲਾਂਗੇ ਗੇੜੇ ਵੀ ਪਤਲੇ ਪਤਲੇ। ਜਿਵੇਂ ਤੁਹਾਨੂੰ ਦੱਸੇ ਆ ਵੀ ਐਤਕੀ ਆਪਾਂ ਨੂੰ ਡਰ ਆ ਜਿਹੜਾ ਆਲੂ, ਹੁਣ ਦੇਖਦੇ ਆ। ਵੈਸੇ ਮੈਂ ਦੂਰਾ ਗੇੜਾ ਲਾ ਕੇ ਦੇਖਿਆ ਸੀਗਾ, ਜਿੰਨਾ ਮੈਨੂੰ ਡਰ ਸੀ ਓਨੇ ਨਹੀਂ ਨਿਕਲੇ ਮਤਲਬ ਆਲੂ ਥੱਲਿਓਂ, ਪਰ ਫਿਰ ਵੀ ਆਪਾਂ ਦੇਖਦੇ ਹਾਂ ਹੁਣ ਹਲ ਫੇਰ ਕੇ ਵੀ ਕੀ ਬਣਦਾ। ਪਰ ਮੈਂ ਅੱਗੇ ਵੀ ਤੁਹਾਡੇ ਨਾਲ ਗੱਲ ਕੀਤੀ, ਇਹ ਵੀ ਸੱਚ ਜਾਣਿਓ ਐਤਕੀ ਨਾ ਦਿਲ 'ਚ ਟੈਨਸ਼ਨ ਹੀ ਰਹੀ ਆ ਵੀ ਹੁੰਦਾ ਨਾ ਜਦੋਂ ਸਵਾਦ ਜਿਹਾ ਨਹੀਂ ਆਉਂਦਾ ਹਨਾ ਕੰਮ ਕਰਨ ਦਾ, ਵੀ ਆਪਾਂ ਕੋਈ ਕੰਮ ਕਰਦੇ ਹਾਂ। ਪਹਿਲੇ ਦਿਨ ਜਦੋਂ ਚਲਾਈ ਤੇ ਬਸ ਮੂਡ ਆਫ ਹੀ ਰਿਹਾ ਐਤਕੀ ਤਾਂ ਆਲੂ ਪੱਟਦੇ ਸਾਰੇ। ਮੈਂ ਤਾਂ ਮਸਾਂ ਹੀ ਆ ਵੀ ਵੀਹ ਕੁ ਵੱਟਾਂ ਪੱਟੀਆਂ ਹੋਣ ਹਨਾ। ਤੇ ਪਰ ਮੈਨੂੰ ਪੂਰਾ ਐ ਆ ਵੀ ਆਲੂ ਰਿਹਾ ਹੋਊਗਾ। ਆ ਦੇ ਜਿਵੇਂ ਆ ਰਿਹਾ, ਪੈਰ ਮਾਰੇ ਤੇ ਉਹ ਨਿਕਲ ਆਇਆ ਐਵੇਂ ਹਨਾ। ਇਦਾਂ ਸਾਈਡਾਂ ਤੇ ਅੱਗੋਂ ਦੇਖੋ ਕੀ ਬਣਦਾ। ਬਾਕੀ ਲੇਬਰ ਬਹੁਤ ਵਧੀਆ ਸੀਗੀ, ਉਹਨਾਂ ਨੇ ਵਿਚਾਰਿਆਂ ਨੇ ਨਾ ਹੱਥ ਹੁੱਥ ਮਾਰ ਕੇ ਆਪਦੇ ਵੱਲੋਂ ਟਰਾਈ ਤਾਂ ਬਹੁਤ ਕੀਤਾ ਵੀ ਕੱਢ ਦਿੱਤੇ ਉਹਨਾਂ ਨੇ ਸਾਰੇ ਆਲੂ। ਇਹ ਉਹ ਖੜਾ ਪ੍ਰੀਤਾ, ਨਾਲ ਆਪਣਾ ਨੰਨਾ ਡੌਨ, ਨੰਨੂ ਭਰਦਾ ਪਿਆ ਟਰਾਲੀ ਨਾਲ ਦੀ ਨਾਲ ਹੀ ਢੇਰ ਤੇ। ਮੁੜ ਕੇ ਆਪਾਂ ਉਧਰ ਲੱਗਾਂਗੇ, ਉਧਰਲੇ ਚਾਰ ਕਿੱਲਿਆਂ 'ਚ ਤੇ ਆਹ ਵਾਲੇ ਦੋ ਕਿੱਲਿਆਂ 'ਚ। ਇਹ ਤਾਂ ਲੈ ਆਪਾਂ ਵੇਲਾਂ ਨੂੰ ਨਾ ਸਪਰੇਅ ਤੇ ਨਾ ਹੀ ਲੇਬਰ ਨਾਲ ਆਪਾਂ ਵਢਾਏ ਆ, ਇਹ ਤਾਂ ਉਦਾਂ ਹੀ ਆ। ਨਾਲ ਦੀ ਨਾਲ ਹਲ ਫੇਰ ਕੇ ਤੇ ਅੱਜ ਆਪਣੇ ਆਲੂਆਂ ਦਾ ਕੰਮ ਡਨ। ਬਾਹਲੇ ਜ਼ਿਆਦੇ ਨਹੀਂ ਨਿਕਲੇ ਆਲੂ ਜਿੰਨਾ ਡਰ ਸੀਗਾ। ਇੱਧਰਲੇ ਪਾਸੇ ਘੱਟ ਆ, ਉਧਰੋਂ ਭਾਵੇਂ ਨਿਕਲਣ ਜ਼ਿਆਦੇ। ਤੇ ਇੱਧਰ ਆਉਂਦੇ ਆਉਂਦੇ ਇੱਕ ਤਾਂ ਚੱਲ ਖੇਤ ਥੋੜ੍ਹਾ ਜਿਹਾ ਸੁੱਕ ਗਿਆ, ਵੀ ਦਿਨ ਲੱਗੇ ਮੀਂਹ ਪੈ ਗਿਆ ਸੀ ਨਾ, ਕੁਛ ਉਹਦੇ ਨਾਲ ਫਰਕ ਪੈ ਗਿਆ ਵੀ ਧੁੱਪਾਂ ਧੱਪਾਂ ਨਿਕਲਣ ਲੱਗ ਗਈਆਂ। ਤੇ ਕੁਛ ਚਲੋ ਹੌਲੀ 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 ਕਦੇ ਮਸ਼ੀਨ ਦਾ ਇੱਧਰਲਾ ਨਟ ਕੱਸ, ਕਦੇ ਇੱਧਰਲਾ, ਸੰਗਲ ਟਾਈਟ ਕਰ, ਢਿੱਲੇ ਕਰ, ਐਂਡ ਤੱਕ ਕੰਮ ਸੈੱਟ ਜਿਹਾ ਆ ਹੀ ਗਿਆ। ਤੇ ਉਧਰੋਂ ਨੰਨੂ ਭਰ ਕੇ ਟਰਾਲੀ ਹੁਣ ਬਸ ਆਈ ਸ਼ਾਮ ਨੂੰ ਇੱਧਰਲੇ ਛੇ ਕਿੱਲਿਆਂ ਦਾ ਕੰਮ ਕਲੀਅਰ ਹੋ ਜਾਏਗਾ। ਬਾਬੇ ਦੀ ਮਿਹਰ ਨਾਲ ਹੁਣ ਵਾਰੀ ਆਵੇ ਤੇ ਆਪਣੀ ਮਿਹਨਤ ਦਾ ਮੁੱਲ ਮੁੜ ਜਾਣਾ।